ਅਨਿਲ ਸਿੰਘ ਜੀ ਤੇ ਸ਼ਿਵਰਾਜ ਜੀ ਪਹੁੰਚ ਚੁੱਕੇ ਆ ਬਸ ਥੋੜੀ ਦੇਰ ਚ ਕੈਪਟਨ ਸਾਹਿਬ ਵੀ ਆ ਰਹੇ ਆ ਤੇ ਤੁਸੀਂ ਸਾਰਾ ਦੇਖ ਹੀ ਰਹੇ ਹੋ ਬਹੁਤ ਵਧੀਆ ਚੱਲੂਗਾ ਭਾਈ ਜੀ ਮਹਾਰਾਜ ਸੁੱਖ ਰੱਖੇ ਬੀਜੇਪੀ ਬਹੁਤ ਉੱਪਰ ਗਿਆ ਹੋਊਗੀ ਫਰੀਦਕੋਟ ਤੇ ਬਹੁਤ ਵਧੀਆ ਫਰੀਦਕੋਟ ਦਾ ਨਾਮ ਹੋਊਗਾ ਇੱਕ ਫਰੀਦਕੋਟ ਬਹੁਤ ਸ਼ੁਕਰ ਹੋ ਮਾਲਕ ਦਾ ਵੀ ਇੰਨਾ ਕਿ ਜੋ ਫਰੀਦਕੋਟ ਦੇ ਅੱਜ ਸੰਗਤ ਆ ਰਹੀ ਆ ਕਦੇ ਬੀਜੇਪੀ ਤੇ ਐਡਾ ਹੁਲਾਰਾ ਨਹੀਂ ਆਇਆ ਸੀ ਜੋ ਅੱਜ ਸੰਗਤ ਦਾ ਪਿਆਰ ਦੇਖਣ ਨੂੰ ਮਿਲ ਰਿਹਾ ਪਹਿਲੀ ਵਾਰ ਬੀਜੇਪੀ ਨੂੰ ਇੰਨਾ ਹੰਗਾਰਾ ਤੇ ਇੱਕ ਵਧੀਆ ਲੀਡਰ ਇੱਕ ਵਧੀਆ ਇਨਸਾਨ ਫਰੀਦਕੋਟ ਨੂੰ ਮਿਲਿਆ ਜੋ ਭਾਜਪਾ ਨੂੰ ਬਹੁਤ ਅੱਗੇ ਲੈ ਕੇ ਜਾਊਗਾ ਧੰਨਵਾਦ ਦੇਖੋ ਹੁਣ ਪੋਜੀਸ਼ਨ ਜੋ ਪੰਜਾਬ ਬਣੀ ਹੈ ਕਿ ਲੋਕ ਸੋਚਣ ਲੱਗੇ ਨੇ ਕਿ देयर हैज टू बी ਅ ਚੇਂਜ ਕਿ ਇਕ ਤਾਂ ਇਹ ਗਵਰਨਰ ਨੂੰ ਤਾਂ ਤੁਸੀਂ ਰਾਈਟ ਆਫ ਹੀ ਕਰ ਦਿਓ ਨਾ ਇਹਨਾਂ ਦਾ ਨੱਪੜੇ ਕੁਝ ਨਹੀਂ ਰਿਹਾ ਲੇਕਿਨ ਆਦਰਵਾਇਸ ਲੋਕ ਸੋਚਣ ਲੱਗੇ ਨੇ ਕਿ ਕਿਹੜੀ ਗਵਰਨਰ ਕਿ ਉਹ ਵੀ ਕਾਂਗਰਸ ਕਿ ਨਹੀਂ ਵੀ ਭਾਜਪਾ ਕੈਨੇਡਾ ਸਭ ਕਾਲੀਦਾਲੂ ਕਿ ਆ ਰਹੀ ਚੀਜ਼ तो साढ़े जिम्मेवारी बनती है टू एक्सप्लेन टू कि असी की कर रहे हैं फॉर पंजाब एंड कंट्री वो अपनी गल कर मैं समझता समझना वेरी क्लीयरली दैट इंडिया इज अंडर अ बेस्ट लीडरशिप जी है इस वे विच हैज गॉट अ नेशनल इमेज द प्राइम मिनिस्टर का अच्छ इमेज किसी प्राइम मिनिस्टर का पहला नहीं सी पंडित तो लैके अच ही हैज गॉट द बेस्ट इमेज इंटरैशनल नैशनली जो पॉलिसीज ने इकनोमिक पॉलिसीज बेस्ट है ਐਂਡ ਅੱਜ ਆਈ ਫੀਲ ਆਪਣੇ ਪੰਜਾਬ ਲਈ ਔਰ ਮੋਰ than that ਆਪਣੇ ਮੂਲਕ ਲਈ ਅੱਜ ਬੀਜੇਪੀ ਦੀ ਗਵਰਨਮੈਂਟ ਆਉਣੀ ਬਹੁਤ ਜ਼ਰੂਰੀ ਹੈ ਸਰ ਕਿਸੇ ਵੇਲੇ ਕੱਟ ਪਿੱਟ ਦਰੂਦੀ ਰਹੇ ਤੇ ਉਹਦੇ ਨਾਲ ਕਿ ਇਕੱਲੀ ਨਾਲ ਨਾਲ ਲੜ ਕੇ ਪੀਜੇਪੀ ਲੜ ਕੇ ਉਹਨਾਂ ਲੱਗਦੇ ਰਹੀਏ ਕੰਮ ਪਰ ਅੱਜ ਜਿਹੜਾ ਕਾਫੀ ਜਿਹੜਾ ਪੋਲਟਿਕਲ ਮੂਡ ਦਿਖਣ ਨੂੰ ਮਿਲਦੇ ਕਿ ਚੇਂਜ ਹੋ ਰਿਹਾ ਹੈ ਕਿ ਲੱਗਦਾ ਕਿ 2027 ਦੇ ਵਿੱਚ ਬੀਜੇਪੀ ਆਪ ਦਾ ਪੂਰਾ ਸਟੰਡ ਬਾਇਓਪਸ ਉਹ ਮਾਇਓਪਸਾਂ ਬੈਠਾ ਤੋਂ ਡਿਪਰੈਸ ਸਪੈਲਾ ਗਿਆ ਹੈ ਤੁਸੀਂ that we can talk think over alliance lekin june hoye hoye do mahine jo time lag rahe hai jo usse dekh rahe hai bjp is gaining ground pinda vich bhi shehra vich bhi ajj vi main kuch asi karan ji ke ho gaye dene karan ji eh dass rahe se unna nu ke jo ham aadat pehna si wo bitto change ho gayi people are receiving from the villages apne chalne la a re ne apna sabhi kar le ne ek position sir koi sarkaar hydrate hoye to kis tarah dekh

आज जो मैं मेरे ख्याल पहला तीन महीने पहला से वो नहीं है आई थिंक बीजेपी इज मेकिंग वेरी गुड प्रोग्रेस एंड आने डेढ़ साल पे हैं होप कि इस प्रोग्रेस क्रिस्टिफाई हो सर्टिफाई हो रो और बीजेपी तक भी अपने तौर पर आई थिंक पीपल देखो लोग ही चौने लोग वॉन्ट डेवलपमेंट लोग और गैंगस्टर्स इन टू फिनिश लोग वॉन्ट लोग ड्रग्स करना चाहते नहीं हु कैन प्रूव इट दिस बीजेपी है कैन प्रूव इट ਇਹ ਤਾਂ ਨਹੀਂ ਪੂਰਦਾ ਜਿਹੜੇ هون ਬੈਠੇ ਨੇ ਇਹਦਾ ਸਮਾਂ ਇਹਨੂੰ ਬੁਲਾ ਰਹੇ ਨੇ ਅਕਾਲੀ ਦਾਲ ਦੇ ਟਾਈਮ ਕੋਸ਼ਣ ਨਹੀਂ ਹੋਇਆ ਮੈਂ ਲਿਆ ਸੀ ਉਥੋਂ ਅ ਅਕਬੀਰ ਸਿੱਧੂ फ्रॉम फ्रॉम ਲਕਸ਼ਨ ਏਰੀਆਸ ਉਹ ਛਤੀਸਗੜ੍ਹ ਵਿੱਚ ਰਹਿੰਦੇ ਸੀ ਉਹਨੂੰ ਵਿਆਹ ਦੇ ਹੋਰੇ ਮੈਂ ਡਰਗੇ ਚਾਹਨਾ ਬੁਲਾਇਆ ਇੱਕ ਨੱਕ ਬੰਦਾ ਸੀ ਜੇਸ ਪਾਇਆ ਸੀ ਦਾ ਦੂਜਾ ਨੇ ਸਮਨ ਵਿੱਚ ਐਂਡ ਸਮਾਂ ਜਲਾਰਿਆ ਹੋ ਕੇ ਹੋ ਗਿਆ ਕਿ ਸਾਰੇ ਕੋਲ ਲਿਖਾ ਨਹੀਂ ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ ਇਹਨਾਂ ਨੂੰ ਤਾਂ ਛੱਡਣਾ ਨਹੀਂ ਜਿਹੜੇ ਕੋਈ ਜੇ ਕਤਲ ਇਹ ਨਹੀਂ ਵਗਰਾ ਉਹਨਾਂ ਚਾਹਦੇ ਹੋ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਗੱਲ ਕਰਦਾ ਸਰ ਪੰਜਾਬ ਸਰਕਾਰ ਤੇ 70% ਦੀ ਗੱਲ ਕਰੀਏ ਸਾਡੀ ਸੰਦੀਪ ਸਿੰਘ ਜਿਹੜਾ ਕਿ ਰਾਸਤਾ ਵਾਪਸ ਜਾਨਾਂ ਦੇ ਆਪੂ ਦਾ ਕੱਦ ਲੈ ਉਸਦੇ ਪ੍ਰਾਂ ਨੂੰ ਜਿੰਨੀ ਕਰਨਾ ਚਾਹੀਦਾ ਰਿਹਾ ਵਾਅਦਸਪੀਆ ਦੇ ਤੋਕਦੇ ਕਿਸਤਾ ਦੇਖਦੇ ਹੋ ਪੰਜਾਬ ਦੀ ਸਿਆਸਤ ਇਹ ਦਿਸ ਇਜ਼ ਇਟਸ ਅ ਕੰਪਲੀਟ ਲਾਅ ਐਂਡ ਆਰਡਰ ਸਿਸਟਮ ਤਾਂ ਰਹੀ ਨਹੀਂ ਨਾ ਤੁਸੀਂ ਕਿਹਨਾ ਕੋ ਕਿਹੜੇ ਕੋਈ ਦਿਨ ਲੰਘਦਾ ਜਿੱਥੇ ਗੋਲੀ ਨਹੀਂ ਚੱਲਦੀ ਦੇ ਮਰ ਜਾਂਦੇ ਨੇ ਮੂਸੇਵਾਲਾ ਤਾਂ ਤੋਂਡੇ ਉਰੇ ਦੇ ਜਲੇ ਨਿਵਲੇ ਇਰੀਏ ਦਾ ਹੋਰ ਮਾਰਦਾ ਕਿਸੇ ਹੋਰ ਨੂੰ ਮਾਰਦਾ ਕਿਸੇ ਇਟ ਇਜ਼ ਜਸ ਗੋਇੰਗ ਆਊਟ ਆਫ ਕੰਟਰੋਲ ਔਰ ਇਹ ਨਾਲ ਦੀ ਵਸਤੀ ਗੱਲ ਕੰਪਨੀ ਨੇ ਜਮੀਨਾਂ ਨੂੰ ਵੇਚਣ ਜਾ ਰਹੀ ਹੈ ਪੰਜਾਬ ਸਰਕਾਰ ਨਹੀਂ ਉਹਨਾਂ ਨੇ ਤਾਂ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਲੱਗਿਆ ਦਾ ਜਦੋਂ ਮੈਂ ਗੁਰੂ ਨਾਨਕ ਦੇਵਟਰੀ ਯੂਨੀਵਰਸਿਟੀ ਬਣਾਈ ਸੀ ਐਗਰੀਕਲਚਰ ਦੀ ਜਮੀਨ ਅਸੀਂ ਦਿੱਤੀ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਔਰ ਉਦੋਂ ਮੇਰੇ ਕੰਪਲੀਟ ਆਈਸੀ ਯੂਨੀਵਰਸਿਟੀ ਬਣਵਾਇਆ ਚਾਰ ਸਾਲ ਨੂੰ खेत है सौ एकड़ एग्रीकल्चर यूनिवर्सिटी जमीन बेचते हो वाई शुड यूट अगर नहीं चला वेन यू है ਅਜੇ ਨਾਲ ਨੇ ਦੇ ਹੈਵ ਗਾਟ ਕਮਿਸ਼ਨ ਟੂ ਰੇਜ 2.5 ਆਫ தி ਜੀਐਸਡੀਪੀ ਫੇਰੇਜ ਕਰ ਸਕਦੇ ਬੈਕਸੋ ਵਾਈ ਡੋਟ ਯੂ ਰੇਜ ਮਨੀ ਮਨੀ ਰੇਜ ਕਰ ਲੋ ਸੀ ਹੋ ਤਾ ਅਗਰ ਤੁਸੀਂ ਉਹਨੂੰ ਖਰਚ ਬੈਠੇ ਹੋ ਤਾਂ ਕਿਉਂ ਖਰਚ ਬੈਠੇ ਹੋ ਕਿੱਥੇ ਗਿਆ ਪੈਸਾ ਯੂ ਹੈਵ ਟੂ ਫਰਮ ਅਦਰ ਸੋਰਸਸ ਪੁਟ ਇਟ ਇਨ ਦੈਟ ਇਹ ਤਾਰੀ ਤਰੀਕਾ ਹੈ ਕਿ ਤੂੰ ਹੀ ਜ਼ਮੀਨਾਂ ਵੇਚ ਕਹੋ ਤਾਂ ਇਹ ਅਗਰ ਤੁਸੀਂ ਉਹ ਬਿਜ਼ਨਸਮੈਨ ਹੋ ਔਰ ਤੁਹਾਡੇ ਕੋਲ ਚਾਰ ਫਲੈਟ ਨੇ ਘਰ ਤੇ तुषिक बेच ले ओ मैंने पहला रोटी खान खानवां से टपर दूसरे दूसरा बेच ले ओ फिर तीसरा चौथा पे थोड़ी कोई तो रहना भी कुछ नहीं पर ये हाल हो रहा है जी दे कैन't sell government property to pay for revenue expenditure ये तो बिल्कुल गलत बात है पंचायत से लोगों को तकल हो चुकी है सारी पार्टियाँ ताबीकर चुकी हैं नए ट्रक्स तक चुकी ਏ ਦਾ ਇਹ ਗੱਲਾ ਹੈ ਜਿਹੜੀ ਤੁਹਾਨੂੰ ਕਹਣਾ ਪਊ ਕਿ ਤੁਹਾਡੇ ਬੱਚਿਆਂ ਨੂੰ ਨੌਕਰੀ ਜਵਾਨੀਆਂ ਨੇ ਜਵਾਨੀ ਤੇਰੇ ਬੰਦੇ ਬਾਹਰੋਂ ਟੱਕੇ ਜਾਂਦੇ ਨੇ ਕਿੰਨੇ ਕਰਦੇ ਸਮਾਂ ਇਹ ਜਿਹੜਾ ਟਰੰਪ ਕਰ ਰਿਹਾ ਸਾਡੇ ਜਿਹੜਾ ਉਹਨਾਂ ਦਾ ਦੇ ਹੈ ਬਹੁਤ ਵਨ ਬੜਾ ਹਾਈ ਇੰਟੈਂਸਿਟੀ ਪ੍ਰਿਜ਼ਨ ਹੈ ਉਹਨਾਂ ਦਾ ਪੈਨਾਮਾ ਏਰੀਆ ਦੇ ਵਿੱਚ ਉਥੋਂ ਸਾਡੇ ਮੁੰਡੇ ਕੁੜੀਆਂ ਨੂੰ ਉੱਥੇ ਰੱਖਿਆ ਹੈ ਬੇੜੀਆਂ ਪਾ ਕੇ ਪਹਿਣਾ ਤੇ ਹੱਥ ਤੇ ਹੱਥ ਗੜੀਆਂ ਲਾ ਕੇ ਇੱਕ ਕੋਈ ਕ੍ਰਿਮੀਨਲ ਨੇ ਅਗਰ ਉੱਥੇ ਕੰਮ ਕਰਨ ਗਏ ਨੇ ਤੇ ਅਕਲੇ ਬਣਨ ਇਹ ਤਾਂ ਇਹ ਤਾਂ ਸਿਸਟਮ ਹੋ ਗਿਆ ਕਿ ਲੋਕਾਂ ਨੂੰ ਐ ਤੇ ਕਈ ਲੋਕ ਵਾਪਸ ਆਉਣਾ ਚਾਹੁੰਦੇ ਨਹੀਂ ਪੱਲਾ ਪਰ ਉਹ ਦਿਲ ਦੇ ਨੇ ਜਾਣ ਜਾਣਾਂ ਕਿ ਇਹ ਕਿਤੇ ਕਰਾਂਗੇ ਕਿ ਉਹ ਕਰਨ ਵਾਸਤੇ ਸਾਨੂੰ ਕੋਈ ਸੰਸਦਾਂ ਬੁਲਾਉਣੀ ਪੈਣੀ ਅਫਸਰਾ ਨਹੀਂ ਲੋੜ ਨਹੀਂ ਤਾਂ ਤੁਸੀਂ ਉਹਨਾਂ ਨੂੰ ਕਹੋ ਕਿ ਰੱਬ ਜੀ ਇਸ ਨੂੰ ਇਹ ਚਲਾਉਗਾ ਕਿ ਇਹ ਤਾਂ ਹੋਰ ਬੇੜਾ ਕਰ ਦ ਦੇਣਾ ਸਾਡਾ ਇਹ ਥੀਨਾ ਮੈਂ ਉਹਤ ਵਾਤ ਵਾਤ ਪਹਿਲੇ ਬੇੜਾ ਕਰ ਗਿਆ ਨਾ ਉਹ ਸਾਰੇ ਅਫਸਰਾ ਜੋ ਤਾਲੇ ਲਾ ਕੇ ਨਾ ਇਹ ਨੂੰ ਕਹਿ ਦੋ ਤੂੰ ਚਲਾ ਲੈ ਬਈ ਔਰ ਦੇਖ ਲੈਣਾ ਸਰ ਤਦੋਂ ਸਭ ਸੂਬਾ ਰਾਜ ਦੇ ਅਜਿਹੇ ਬੇਅਦਬੀ ਹੋਈ ਸੀ ਉਹਦੇ ਜਦੋਂ ਤੇਰੀ ਕੁੱਟਾ ਵਰਤੇ ਸੋਚ ਤੁਸੀਂ ਜੀ ਦਵਾਰਾ ਬੀਜੇਪੀ ਦੇਰੋਂ ਸਟਾਰਟ ਕਰਦੇ ਹੈ ਕਿਵੇਂ ਸਟਾਰਟ ਹੈ ਰਾਜ ਸੁਣੋ ਤੁਸੀਂ ਜਿਹੜੀ ਬੇਅਦਮੀ ਦੇ ਚਾਰ ਵਾਕਿਆ ਥੋੜੇ ਜੀ ਮਹਿਮਲ ਕਨਾ ਕੋਟ ਕਪੂਰਾ ਵਗੈਰਾ ਫਾਇਰਿੰਗ ਸੇ ਮਿਲ ਸੀ ਆ ਹਰ ਤੇ ਐਸਆਈਟੀ ਬੈਠੀ ਸੀ ਸੀਨੀਅਰ ਆਫਸਰਸ ਰਿਪੋਰਟਸ ਆਬੀਨ ਰਿਪੋਰਟਸ ਉਹਨਾਂ ਨੇ ਉਹਦੇ ਦੱਛਿਆ ਕਿ ਕਿਹੜਾ ਬੰਦਾ ਨੇ ਕੀ ਕੀਤਾ ਹੈ ਕਿਹੜਾ ਬੰਦਾ ਉਹਨੇ ਆੜੇ ਆ ਜਾਂ ਕੁਝ ਆਪਣੇ ਪਨੇ ਮਹਾਰਾਜ ਦੇ ਆੜੇ ਨੇ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ ਉਹ ਰਿਪੋਰਟਸ ਆਈਆਂ ਕਿਉਂ ਨਹੀਂ ਕਦਮ ਉਠਾਦਾ ਇਹਦੇ ਕੋਲ ਪਈਆਂ ਰਿਪੋਰਟ ਮੇਰੇ ਕੋਲ ਕਾਪੀ ਹੈ ਉਹਦੇ ਕੋਲ ਨਹੀਂ ਹੈ ਹੀ ਹੈ ਗਾਟ ਅ ਰਿਪੋਰਟ ਉਹ ਸਭ ਕੁਝ ਉਹ ਕਦਮ ਚੱਕੇ ਫਿਰ ਸਰ ਸਨੀਪਰਾਦੀ ਗੱਲ ਕਰ ਲਈਏ 2027 ਵਿੱਚ ਜੀਐਨਓ ਐਮਐਲਏ ਦੇ ਕੈਂਡੀਡੇਟਸ ਤੋਂ ਤੁਸੀਂ ਦੇਖ ਸਕਦੇ ਜਿੱਦਾਂ ਉਹਨਾਂ ਨੇ ਬੰਦੀ ਕੰਟਰੀਸ਼ਮਾਰਿਤ ਕਰਾਈ ਦੇ ਬਾਰੇ ਦੇਖੋ এজ ਇੰਡੀਆ ਗੱਲਾਂ ਹੁੰਦੀਆਂ ਨੇ ਹੁਣਾਂ ਦੇ ਤਾਂ 7 ਮਹੀਨੇ 12 ਮਹੀਨੇ ਲੱਗੇ ਹੋਏ ਕਿ ਕੋਬਡੀ ਕੈਨ ਸੀ ਦੇ ਕਿ ਕੌਣ ਕੈਂਡੀਡੇਟ ਹੋਗਾ ਮੈਂ ਇਹ ਕਹਿੰਦਾ ਕਿ ਚੈਲਸਾ ਬਣ ਗਿਆ ਮੈਂ ਹੋਗਾ ਜਾਂ ਉਹ ਹੋਗਾ ਇਹ ਤਾਂ ਪੰਜਾਬ ਬੀਜੇਪੀ ਫੈਸਲਾ ਕਰੂਗੀ ਉਹ ਜਾਣ ਕੇ টু ਵੀ ਟੂ ਡੇਲੀ ਜਿਹੜਾ ਇਹ ਨਾ ਸਿਸਟਮ ਹੈ ਸਿਸਟਮ ਤਾਂ ਹਾਲ ਹੀ ਮੈਂ ਵੀ ਪੂਰਾ ਸਮਝਿਆ ਸਾਦਾ ਸਿਸਟਮ ਕੋਲ ਜ਼ੋਰ ਹੁੰਦਾ ਸੀ ਗੱਲ ਆ ਉਹਨੂੰ ਧਰੋੜ ਹੋ ਗਿਆ ਜੇ ਉੱਥੇ ਜਾਓ ਔਰ ਜਦੋਂ ਜਾਊਗਾ ਤੇ ਉੱਥੇ ਫਿਰ ਉਹ ਫੈਸਲਾ ਕਰਨ ਦੀ ਹੋਬਲ ਫਾਈਟ ਹੋਵੇ ਸਰ ਜਿਸ ਤਰ੍ਹਾਂ ਤੁਹਾਨੂੰ ਸਿਆਸੀ ਗਰੂ ਮੰਨਦੇ ਨੇ ਸਨਗਰ ਕਿਸ ਤਰ੍ਹਾਂ ਦੇਖਦੇ ਹੋ ਅੱਜ ਜੁਆਇਨ ਕਰਾਂ ਸੀ ਇਹਨਾਂ ਨੂੰ اور اپنے نالی پہ واپس سی ار جیٹر واپس تو دیناں تے چڑ گئے اس کے ساتھ دیکھ لینا ਜਿਹੜਾ ਜਨਾਬ ਜਿਹੜਾ ਇਹਨਾਂ ਨੇ ਜਿਹੜਾ ਵਿਕਰਮਜੀਤ ਨੂੰ ਅੰਦਰ ਕੀਤਾ ਸਖਾ ਕੇ ਅਸੀਂ ਅੰਦਰ ਕਰਤਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਵੀ ਚੌਧਰੀ ਮੈਂ ਤੁਹਾਨੂੰ ਦੱਸਦਾ ਆਈ ਐਮ ਅਗੇਂਸਟ ਮਜੀਠਾ ਦਾ ਰੈਸਕੂ ਔਰ ਮੈਂ ਕਹਿ ਚੁੱਕਿਆ ਪਹਿਲਾਂ ਪ੍ਰੈਸ ਨੂੰ ਕਈ ਵਾਰ ਜਦੋਂ ਮੈਂ ਹਰ ਹਰਪ੍ਰੀਤ ਸੰਧੂ ਨੂੰ ਬਣਾਇਆ ਸੀ ਆਪਣਾ ਐਡੀਜੀਪੀ ਔਨ ਨਸ਼ਿਆਂ ਦੇ ਉੱਪਰ ਡਰਗ ਡਰਗ ਕੰਟਰੋਲ ਤੇ ਔਰ ਉਦੋਂ ਕੋਈ ਦਿਨੋਕ ਸਾਡੇ ਸਾਡੇ ਪਾਰਟੀ ਦੇ ਜਿਹੜੇ ਮਜੀਠਾ ਦੇ ਉੱਤੇ ਸੀ ਉਹ ਜਾ ਕੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਕਿ ਸ਼ਾਇਦ ਕੈਪਟਨ ਸਾਹਿਬ ਉਹਨਾਂ ਦੇ ਪਰਵਾਹ ਨਾ ਦਾਨਦੇ ਨੇ ਇਸ ਕਰਕੇ ਅ ਫੈਸਲਾ ਹਾਈ ਕੋਰਟ ਕਰੇ ਹਾਈ ਕੋਰਟ ਨੇ ਅਰਪੀਤ ਸੰਧੂ ਰਕਸੀਦ ਨੂੰ ਕਿਹਾ ਤਾਂ ਕਿ ਤੂੰ ਜਿਹੜੀ ਮਨਿਠੇ ਦੀ ਰਿਪੋਰਟ ਉਹ ਸੀਲ ਕਵਰ ਸਾਨੂੰ ਦੇ ਕਿਸੇ ਨੂੰ ਦੇ ਦੇ ਉਹ ਹੁਣ ਹੋ ਗਏ 7-8 ਸਾਲ ਤਾਂ ਇੱਕ ਵਾਰ ਸੀਲ ਕਵਰ ਚ ਹਾਈ ਇੱਕ ਐਡੀ ਦੀ ਡੀਜੀਪੇਂਗਾਇਕ ਦਾ ਅਫਸਰ ਨੇ ਸੀਲ ਕਵਰ ਹਾਈ ਕੋਰਟ ਨੂੰ ਦੇ ਦਿੱਤੀ ਵੇਟ ਫਾਰ ਦਾ ਹਾਈ ਕੋਰਟ ਇਹ ਕੱਢ ਕੇ ਦੇਖੇ ਦੁਬਾਰਾ ਇਨਵੈਸਟੀਗੇਸ਼ਨ ਕਰਕੇ ਬਾਅਦ ਕੀ ਅੰਦਰ ਕਰਦੇ ਹੋ ਇਤਿਹਾਸ ਸਿਸਟਮ ਇਸ ਇਜ਼ ਰੋਬੋ ਸਿਸਟਮ